ਪੰਜਾਬ ਦੀਆਂ ਵੋਟਰ ਬੀਬੀਆਂ ਦੇ ਲਈ ਆ ਗਿਆ ਜੀ 1000 ਰੁਪਏ ਵਾਲਾ ਤੋਹਫਾ। ਕੀ ਇਹ ਸੱਚਮੁੱਚ ਪੰਜਾਬ ਦੀ ਸਿਆਸਤ ਦੇ ਵਿੱਚ ਨਵਾਂ ਰੰਗ ਭਰ ਦੇਗਾ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਤਰਨਤਾਰਨ ਦੀ ਜਿਮਨੀ ਚੋਣ 'ਚ ਰੋਡ ਸ਼ੋਅ ਦੇ ਦੌਰਾਨ ਆਪਣਾ ਬ੍ਰਹਮਾਸਤਰ ਚਲਾਤਾ। ਹੁਣ ਉਹ ਤਰਨਤਾਰਨ ਦੀਆਂ ਵੋਟਾਂ ਕਿੰਨੀਆਂ ਖਿੱਚ ਕੇ ਲਿਆਉਂਦਾ, ਉਹ 2027 ਤੱਕ ਕਿੰਨਾ ਅਸਰ ਰੱਖਦਾ, ਇਹ ਦੇਖਣਾ ਤਾਂ ਹੈ, ਇਹ ਦੇਖਣਾ ਬਾਕੀ ਹੈ ਜੇ ਕਿ 2027 ਤੱਕ ਇਹ ਗਰੰਟੀ, ਇਹ ਫਾਰਮੂਲਾ ਕਿੰਨਾ ਕਾਰਗਰ ਸਾਬਤ ਹੁੰਦਾ। ਮੁੱਖ ਮੰਤਰੀ ਸਾਹਿਬ ਕਹਿੰਦੇ ਲਓ ਜੀ ਅਗਲਾ ਬਜਟ ਆ ਜਾਣ ਦਿਓ, ਅਗਲੇ ਬਜਟ ਦੇ ਵਿੱਚ ਤੈਅ ਆ ਬੀਬੀਆਂ ਦੇ ਲਈ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਤੇ ਇਕੱਠਾ ਹੀ ਦੇ ਦੇਣਾ। ਇਹ ਵੀ ਸਿਆਸੀ ਤਰੀਕਾ ਹੈ। ਸਿਆਸਤਦਾਨ ਹਰ ਗੱਲ ਸਿਆਸੀ ਐਂਗਲ ਤੋਂ ਕਰਦਾ ਹੈ। ਕਹਿੰਦੇ ਸਾਰੀਆਂ ਗਰੰਟੀਆਂ ਅਸੀਂ ਪੂਰੀਆਂ ਕਰਤੀਆਂ, ਇੱਕ ਗਰੰਟੀ ਰਹਿ ਗਈ, ਉਹ ਅਗਲੇ ਬਜਟ 'ਚ ਪੂਰੀ ਕਰ ਦੇਣੀ ਹੈ। ਕੀ ਇਹ ਕਹਿ ਕੇ ਮੁੱਖ ਮੰਤਰੀ ਸਾਹਿਬ ਤਰਨਤਾਰਨ ਖੇਤਰ ਦੇ ਵਿੱਚ ਮਹਿਲਾਵਾਂ ਦੀ, ਬੀਬੀਆਂ ਦੀ, ਔਰਤਾਂ ਦੀ, ਬਾਲਗ ਬੱਚਿਆਂ ਦੀ ਵੋਟ ਹਾਸਲ ਕਰਨਾ ਚਾਹੁੰਦੇ ਆ? ਉਹਨਾਂ ਨੂੰ ਲੱਗਦਾ ਹੈ ਕਿ ਇਹਦੇ ਨਾਲ ਧੀ ਧਿਆਣੀ ਹੈ, ਸੁਹਾਣੀ ਤੇ ਬਜ਼ੁਰਗ ਸਾਰੀਆਂ ਬੀਬੀਆਂ ਵੋਟ ਪਾ ਦੇਣਗੀਆਂ ਸਾਨੂੰ।